ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਮੇਨ ਮੇਨ ਦਵਾਈਆਂ ਦੱਸਾਂਗੇ ਜਿਨ੍ਹਾਂ ਦੇ ਆਪਾਂ ਨੂੰ ਰਿਜ਼ਲਟ ਵਧੀਆ ਲੱਗਦੇ ਨੇ ਜਾਂ ਰਿਜ਼ਲਟ ਹੈਗੇ ਨੇ। ਇੱਕ ਤਾਂ ਹੁੰਦਾ ਵੀ ਆਪਾਂ ਦਵਾਈ ਮਾਰਤੀ, ਥੋੜ੍ਹਾ ਬਹੁਤਾ ਫਰਕ ਪਾਉਂਦੀ ਆ ਦਵਾਈ ਵੀ, ਚਲੋ ਮਾਰੀ ਨਾ ਮਾਰੀ, ਕਈ ਵਾਰ ਐਂ ਹੋ ਜਾਂਦਾ ਦਵਾਈ ਦਾ ਇੱਕ ਬਰਾਬਰ ਹੋ ਜਾਂਦੀ ਆ, ਕਿਉਂਕਿ ਉਹਦੇ ਨਾਲ 20-50%, 20 ਤੋਂ 50% ਰਿਜ਼ਲਟ ਮਿਲਦਾ ਵੀ ਜਿਹੜੀ ਦਵਾਈ ਵਧੀਆ ਕੰਮ ਕਰਦੀ ਆ ਪੂਰੀ ਟੋਪ ਦੀ। ਆਪਾਂ ਨੇ ਅੱਜ ਤੱਕ ਰਿਜ਼ਲਟ ਕੱਢੇ ਨੇ ਦਵਾਈਆਂ ਦੇ ਵੀ ਹਾਂ ਜਿੰਦਾ ਲਾਉਣ ਵਾਲਾ ਕੰਮ ਕਰ ਦਿੰਦੀਆਂ ਨੇ ਘੱਟੋ ਘੱਟ 5-7 ਦਿਨਾਂ ਲਈ ਤੇਲੇ ਮੱਛਰ ਵਾਲੀਆਂ। ਅਤੇ ਬਾਕੀ ਉੱਲੀ ਆਲੀ ਦੀਆਂ ਤਾਂ ਚਲੋ ਜ਼ਿਆਦਾਤਰ ਭਰਿੰਡੀ 'ਚ ਲੋੜ ਵੀ ਨਹੀਂ ਪੈਂਦੀ। ਬਾਕੀ ਅੱਜ ਆਪਾਂ ਖਾਸ ਤੌਰ 'ਤੇ ਭਰਿੰਡੀ ਦੀ ਗੱਲ ਕਰਾਂਗੇ, ਬਾਕੀ ਕੱਦੂ ਕੁੱਦੂ ਦੀ ਗੱਲ ਆਪਾਂ ਅਗਲੇ ਬਲੌਗ 'ਚ ਕਰਾਂਗੇ। ਅਤੇ ਜੇ ਆਪਾਂ ਜਿਵੇਂ ਹੁਣ ਆਪਣੀ ਆਹ ਭਰਿੰਡੀ ਆ, ਆਪਣੀ ਭਰਿੰਡੀ ਤਕਰੀਬਨ 1.5 ਮਹੀਨੇ ਦੀ ਭਰਿੰਡੀ ਆ, ਇੱਕ ਮਹੀਨਾ 20 ਕੁ ਦਿਨ ਦੀ। ਅਤੇ ਜੇ ਹੁਣ ਇਹਦੇ 'ਚ ਆਪਾਂ ਗੱਲ ਕਰੀਏ, ਹੁਣ ਆਪਾਂ ਇਹ 'ਚ ਯੂਰੀਆ ਦੇਖ ਲਓ ਬਿਲਕੁਲ ਵੀ ਨਹੀਂ ਪਾਇਆ, ਤਾਂ ਵੀ ਗਰੋਥ ਕਿੰਨੀ ਸੋਹਣੀ ਆ। ਨਾ ਕੋਈ ਹਾਲੇ ਤੱਕ ਇਹੋ ਜਿਹੀ ਆਪਾਂ ਸਪਰੇਅ ਕਰੀ ਆ ਵੀ ਜਿਹਦੇ ਵਿੱਚ ਨਾਈਟ੍ਰੋਜਨ ਹੋਵੇ। ਅਤੇ ਫਲ ਵਗੈਰਾ ਲਈ ਹੁਣ ਜ਼ਰੂਰ ਕਰਾਂਗੇ ਹੁਣ, ਕਿਉਂਕਿ ਆਪਾਂ ਇਹਦੀਆਂ ਦੋ ਤੜਾਈਆਂ ਕਰ ਲਈਆਂ। ਹੁਣ ਇਹਦੇ 'ਚ ਜੇ ਆਪਾਂ ਤੇਲੇ ਮੱਛਰ ਵਾਲੀ ਦੀ ਮੇਨ ਗੱਲ ਆ, ਤੇਲੇ ਮੱਛਰ, ਚਿੱਟਾ ਮੱਛਰ ਹੋ ਗਿਆ ਜਾਂ ਫਿਰ ਹਰਾ ਮੱਛਰ ਹੋ ਗਿਆ ਜਾਂ ਕੋਈ ਭਮੈੜ ਦੀ ਸ਼ਿਕਾਇਤ ਚਲੋ ਪਹਿਲਾਂ ਹੁੰਦੀ ਆ, ਹੁਣ ਕੋਈ ਖਾਸ ਨਹੀਂ ਹੁੰਦੀ। ਕੱਦੂਆਂ ਵਗੈਰਾ 'ਚ ਵੀ ਜਾਂ ਕਿਸੇ ਹੋਰ ਵੀ ਸਬਜ਼ੀ 'ਚ ਲਾਈਏ ਅਤੇ ਟਿੰਡੋ ਵਗੈਰਾ 'ਚ ਵੀ ਲਾਈਏ, ਹੁਣ ਕੋਈ ਖਾਸ ਸ਼ਿਕਾਇਤ ਨਹੀਂ ਹੈਗੀ, ਹੈਗੀ ਜ਼ਰੂਰ ਆ। ਆਪਾਂ ਉਹ ਦਵਾਈਆਂ ਦੇ ਨਾਂ ਦੱਸਾਂਗੇ ਮੇਨ ਮੇਨ ਜਿਨ੍ਹਾਂ ਦੇ ਆਪਾਂ ਨੂੰ ਰਿਜ਼ਲਟ ਪੂਰੇ ਟੌਪ ਦੇ ਲੱਗਦੇ ਨੇ। ਜੇ ਆਪਾਂ ਥੋੜ੍ਹੀ ਜਿਹੀ ਹਲਕੀ ਲੈਣੀ ਆ, ਜੇ ਆਪਾਂ ਕਹਿ ਸਕਦੇ ਹਾਂ ਵੀ ਰਿਜ਼ਲਟ ਉਹਦਾ ਉਨਾ ਨਹੀਂ ਹੈਗਾ ਜਿੰਨਾ ਆਪਾਂ ਨੂੰ ਚਾਹੀਦਾ, ਜੇ ਥੋੜ੍ਹਾ ਬਹੁਤਾ ਮੱਛਰ ਆ ਜਾਂ ਕਹਿ ਸਕਦੇ ਹਾਂ ਸ਼ੁਰੂਆਤੀ ਸਟੇਜ 'ਚ, ਬਸ ਆਪਾਂ ਮੇਨ ਮੇਨ ਦਵਾਈਆਂ ਦੀ ਗੱਲ ਕਰਾਂਗੇ। ਬਾਕੀ ਆਉਂਦੀਆਂ ਤਾਂ ਬਹੁਤ ਤਰ੍ਹਾਂ ਦੀਆਂ ਨੇ, ਮੇਨ ਮੇਨ ਜਿਨ੍ਹਾਂ ਦਾ ਆਪਾਂ ਨੂੰ ਰਿਜ਼ਲਟ ਲੱਗਦਾ। ਇੱਕ ਤਾਂ ਪੈਗਾਸਿਸ ਦਵਾਈ ਵਧੀਆ ਸਿੰਜੈਂਟਾ ਦੀ, ਉਹਦਾ ਵੀ ਰਿਜ਼ਲਟ ਵਧੀਆ। ਜੇ ਕੋਈ ਜ਼ਿਆਦਾ ਹੀ ਆ, ਆਪਾਂ ਕਹਿ ਸਕਦੇ ਵੀ ਨਹੀਂ ਹੀ ਕੰਟਰੋਲ 'ਚ ਆ ਰਿਹਾ, ਤਾਂ ਆਪਾਂ ਪੂਰਾ ਜਿੰਦਾ ਲਾਉਣ ਵਾਲਾ ਕੰਮ ਜਿਹੜੀ ਦਵਾਈ ਨਾਲ ਆਪਾਂ ਨੂੰ ਲੱਗਦਾ ਵੀ ਹਾਂ ਆਪਾਂ ਮੁੜ ਕੇ ਆਪਣਾ 5-7 ਦਿਨਾਂ ਲਈ, ਚਲੋ ਜ਼ਿਆਦਾ ਟਾਈਮ ਤਾਂ ਦਵਾਈਆਂ ਕੰਮ ਕਰਦੀਆਂ ਨਹੀਂ ਹੁੰਦੀਆਂ, ਕਿਉਂਕਿ ਮੱਛਰ ਤੇਲਾ ਚੀਜ਼ ਆ ਜੀ, ਇੱਧਰੋਂ ਇੱਧਰ ਆ ਜਾਂਦੀ, ਇੱਧਰੋਂ ਇੱਧਰ ਫੇਰ ਆ ਜਾਂਦਾ, ਕਿਉਂਕਿ ਸਾਰੇ ਖੇਤ 'ਚ ਤਾਂ ਇੱਕ ਵਾਰੀ ਦਵਾਈ ਕਈ ਵਾਰੀ ਆਪਾਂ ਨਹੀਂ ਮਾਰ ਸਕਦੇ, ਜਾਂ ਫਿਰ ਆਂਡੇ ਪੈਦਾ ਕਰੀ ਜਾਂਦੇ ਹੁੰਦੇ ਨੇ ਹੌਲੀ ਹੌਲੀ। ਅਤੇ ਸਾਰਿਆਂ ਨਾਲੋਂ ਵਧੀਆ ਰਿਜ਼ਲਟ ਆਪਾਂ ਨੂੰ ਲੱਗਿਆ ਹੁਣ ਤੱਕ ਦਾ ਐਫੀਕੋਨ, ਐਫੀਕੋਨ ਆ ਬਾਸਫ ਕੰਪਨੀ ਦੀ ਦਵਾਈ। ਅਤੇ ਜੇ ਦਵਾਈਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਦਵਾਈਆਂ ਬਹੁਤ ਜ਼ਿਆਦਾ ਕੰਪਨੀਆਂ ਬਣਾਉਂਦੀਆਂ ਨੇ, ਤਾਂ ਹੁਣ ਚਲੋ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਤਾਂ ਸਿਰਫ ਉਹਦੀ ਗੱਲ ਕਰੀਏ ਜਿਹਦਾ ਆਪਾਂ ਨੂੰ ਰਿਜ਼ਲਟ ਵਧੀਆ ਲੱਗਿਆ। ਮਾਰਦੇ ਹੁਣ ਇਹ ਨਹੀਂ ਹੈਗਾ ਵੀ ਆਪਾਂ ਹੋਰ ਕੋਈ ਮਾਰਦੇ ਨਹੀਂ ਹੈਗੇ ਵੀ ਇਹ ਦੋ ਹੀ ਦੋਨੇ ਦਵਾਈਆਂ ਮਾਰੀ ਜਾਂਦੇ, ਜਿਵੇਂ ਡਾਇਓਵੈਂਥਰੀਨ ਆ, ਡੈਬਲ ਨੌ 'ਤੇ ਵੀ ਆਉਂਦੀ ਆ, ਉਹ ਹੋਰ ਦੋ ਤਿੰਨ ਟੈਗ ਫਲਾਈ 'ਚ ਵੀ ਆਉਂਦੀ ਆ, ਅਤੇ ਟੈਗ ਫਲਾਈ 'ਚ ਦੋ ਸਾਲਟ ਨਾਲ ਹੋਰ ਵੀ ਆਉਂਦੇ ਨੇ। ਵੀ ਕਹਿਣ ਤੋਂ ਮਤਲਬ ਵੀ ਦਵਾਈਆਂ ਤਾਂ ਬਹੁਤ ਜ਼ਿਆਦਾ ਨੇ, ਇਹ ਨਹੀਂ ਹੈਗਾ ਵੀ ਦਵਾਈਆਂ ਨਹੀਂ ਹੈਗੀਆਂ।
ਜਿਨ੍ਹਾਂ ਦੇ ਆਪਾਂ ਨੂੰ ਟੌਪ ਦੇ ਰਿਜ਼ਲਟ ਲੱਗੇ ਵੀ ਹਾਂ ਬਸ ਇੱਕ ਵਾਰੀ ਮਾਰੀ ਵੀ ਆਪਾਂ ਨੂੰ ਮੁੜ ਕੇ ਝਾਕਣ ਦੀ ਲੋੜ ਨਹੀਂ ਵੀ ਹਾਂ ਤੇਲਾ ਹੈਗਾ ਕਿ ਨਹੀਂ ਹੈਗਾ ਥੋੜ੍ਹੇ ਦਿਨਾਂ ਲਈ। ਅਤੇ ਚਲੋ ਬਾਅਦ 'ਚ ਤਾਂ ਜਿਹੜਾ ਹੁਣ ਪੈਦਾ ਹੁੰਦਾ ਉਹਨੂੰ ਤਾਂ ਆਪਾਂ ਕੰਟਰੋਲ ਕਰ ਨਹੀਂ ਸਕਦੇ। ਇੱਕ ਵਾਰੀ ਐਂ ਕਹਿ ਸਕਦੇ ਵੀ ਇੱਕ ਵਾਰ ਬਿਲਕੁਲ ਖਤਮ ਕਰ ਦਿੰਦਾ, ਇੱਕ ਵਾਰੀ ਬਿਲਕੁਲ ਹੀ ਆਪਾਂ ਜਿੰਨੇ ਦਿਨ ਦਵਾਈ ਅਸਰ ਰੱਖਦੀ ਆ ਬਿਲਕੁਲ ਹੀ ਆਪਣੇ ਬੂਟਿਆਂ ਤੋਂ, ਬੇਲਾਂ ਤੋਂ ਬਿਲਕੁਲ ਹੀ ਚਿੱਟਾ ਮੱਛਰ, ਜਿਵੇਂ ਹੁਣ ਆਪਣਾ ਭਿੰਡੀ ਦੇ, ਖਾਸ ਕਰਕੇ ਭਿੰਡੀ ਦੀ ਗੱਲ ਕਰਦੇ ਹਾਂ, ਭਿੰਡੀ ਤੇ ਬਿਲਕੁਲ ਹੀ ਖਤਮ ਕਰ ਦਿੰਦੀਆਂ ਨੇ। ਖਾਸ ਕਰਕੇ ਸਾਰਿਆਂ ਨਾਲੋਂ ਟੌਪ ਦਾ ਰਿਜ਼ਲਟ ਐਫੀਕੋਨ ਦਾ। ਕਿ ਜੇ ਹੁਣ ਗੱਲ ਕਰੀਏ ਥੋੜ੍ਹੇ ਦਿਨਾਂ ਬਾਅਦ ਆਪਾਂ ਬਾਹਲਾ ਨਹੀਂ ਜ਼ਿਆਦਾ, ਆਪਾਂ ਉਹਦੀ ਦਵਾਈ ਦੀ ਗੱਲ ਕਰਾਂਗੇ ਜਿਹੜੀ ਆਪਾਂ ਵਰਤਦੇ ਹਾਂ ਜਾਂ ਮਾਰਦੇ ਹਾਂ। ਆਪਾਂ ਇਹ ਨਹੀਂ ਹੈਗਾ ਵੀ ਕਿਸੇ ਤੋਂ ਸੁਣੀ ਸੁਣਾਈ ਜਾਂ ਆਪਾਂ ਵੈਸੇ ਹੀ ਕਹਿ ਤਾ ਵੀ ਹਾਂ ਉਹ ਦਵਾਈ ਮਾਰ ਲਓ ਜਾਂ ਐਂ ਕਰ ਲਓ, ਮੈਂ ਐਂ ਕਰਦਾ। ਅਤੇ ਕੈਲਸ਼ੀਅਮ ਹੋ ਗਿਆ, ਆਪਾਂ ਨੂੰ ਫਿਰ ਵੀ ਆਪਾਂ ਝਾੜ ਦੇ ਅਕੋਰਡਿੰਗ ਗੱਲ ਕਰਦੇ ਵੀ ਆਪਣਾ ਝਾੜ ਫਿਰ ਵੀ ਵਧੀਆ ਰਹਿੰਦਾ। ਜਿਵੇਂ ਹੁਣ ਕੈਲਸ਼ੀਅਮ ਹੋ ਗਿਆ, ਆਪਾਂ ਤਕਰੀਬਨ ਤਕਰੀਬਨ 20 ਤੋਂ 25 ਦਿਨਾਂ ਦੇ ਵਿੱਚ ਵਿੱਚ ਰਿਪੀਟ ਕਰ ਦਿੰਦੇ ਹਾਂ ਇੱਕ ਵਾਰੀ ਬਸ, 20 ਤੋਂ 25 ਦਿਨਾਂ ਦੇ ਵਿੱਚ ਇੱਕ ਵਾਰੀ। ਇਹ ਨਹੀਂ ਹੈਗਾ ਵੀ ਹਰੇਕ 10ਵੇਂ ਦਿਨ ਕੈਲਸ਼ੀਅਮ ਪਾਉਣਾ ਦਵਾਈ ਦੇ ਨਾਲ। ਹਾਂ, ਮਾਈਕਰੋ ਨਿਊਟਰੀਐਂਟ ਵਗੈਰਾ ਦੀ ਇੱਕ ਸਪਰੇਅ ਕਰਤੀ 20 ਕੁ ਦਿਨਾਂ ਬਾਅਦ ਇੱਕ ਵਾਰੀ ਉਹ ਕਰਤੀ ਕੈਲਸ਼ੀਅਮ ਵਗੈਰਾ ਦੀ, ਠੀਕ ਹੈ ਨਾ। ਕੈਲਸ਼ੀਅਮ ਵਗੈਰਾ ਦੀ ਸਪਰੇਅ ਕਰਤੀ ਜਾਂ ਇੱਕ ਵਾਰੀ ਮਾਈਕਰੋ ਨਿਊਟਰੀਐਂਟ ਦੀ ਸਪਰੇਅ ਕਰਤੀ, ਜਾਂ ਫਿਰ ਮਿਕਸ ਮਾਈਕਰੋ ਨਿਊਟਰੀਐਂਟ ਅਤੇ ਕੈਲਸ਼ੀਅਮ ਆਉਂਦਾ NPK 'ਚ, ਉਹ ਕਰਤਾ। NPK 19-19 ਆਉਂਦਾ, ਜਿੰਕ ਪੋਟਾਸ ਆਉਂਦੀ ਆ ਉਹਦੇ ਵਿੱਚ, DAP ਆਉਂਦੀ ਆ, ਸਲਫਰ ਆਉਂਦੀ ਆ, ਹੋਰ ਵੀ ਮੈਗਨੀਜ਼ ਆਉਂਦੀ ਆ, ਮੈਗਨੀਸੀਅਮ ਆਉਂਦੀ ਆ, ਵੀ ਕਈ ਵਾਰ ਕਾਫੀ ਸਾਰੇ ਤੱਤ ਆਉਂਦੇ ਨੇ ਵੀ ਉਹ ਚੀਜ਼ਾਂ ਤੁਸੀਂ ਕਰ ਸਕਦੇ ਹੋ। ਹੁਣ ਕੰਪਨੀਆਂ ਤਾਂ ਚਲੋ ਅਲੱਗ ਅਲੱਗ ਬਣਾਉਂਦੀਆਂ ਨੇ, ਵੀ ਉਹ ਆਪਾਂ ਨੂੰ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਕਿਹੜੀ ਕੰਪਨੀ ਦੀ ਵਧੀਆ ਲੱਗਦੀ ਹੈ ਜਾਂ ਕਿਹੜੀ ਕੰਪਨੀ ਦੀ ਕਰਦੇ ਹਾਂ। ਬਾਕੀ ਤਾਕਤ ਦੀਆਂ ਦਵਾਈਆਂ ਹੋਰ ਵੀ ਜਿਵੇਂ ਕੋਈ ਕਜੂਕੀ ਐਨਰਜੀ ਆਉਂਦੀ ਆ, ਉਹ ਕਰ ਸਕਦੇ ਹਾਂ। ਜਾਂ ਫਿਰ ਹੁਣ ਜਿਵੇਂ ਆਪਾਂ ਸਟਾਰਟਿੰਗ ਸਟਾਰਟਿੰਗ ਦੇ ਵਿੱਚ ਪਹਿਲਾਂ, ਬਾਅਦ 'ਚੋਂ ਤਾਂ ਨਹੀਂ ਆਪਾਂ ਕਦੇ ਕਰਦੇ ਹੈਗੇ ਖਾਸ, ਸਟਾਰਟਿੰਗ ਸਟਾਰਟਿੰਗ ਦੇ ਵਿੱਚ ਦੋ ਬਾਇਓਵੀਟਾ ਦੀ ਸਪਰੇਅ ਵਗੈਰਾ ਕਰ ਦਿੰਦੀਆਂ ਨੇ। ਜਿਵੇਂ ਹੁਣ ਇੱਕ ਸਟਾਰਟਿੰਗ 'ਚ ਪਹਿਲਾਂ ਕਰਤੀ ਤੀ ਅਤੇ ਇੱਕ ਹੁਣ ਆਪਾਂ ਤੜਾਈ ਤੋਂ 5-4 ਦਿਨ ਪਹਿਲਾਂ ਕਰਤੀ, ਮਤਲਬ 2 ਮਹੀਨਿਆਂ ਦੇ ਵਿੱਚ ਆਪਾਂ ਦੋ ਵਾਰ, ਡੇਢ ਮਹੀਨੇ ਦੇ ਵਿੱਚ ਆਪਾਂ ਦੋ ਵਾਰੀ ਸਪਰੇਅ ਉਹਦੀ ਕਰਤੀ। ਅਤੇ ਹੁਣ ਜਿਵੇਂ ਫਲ ਵਗੈਰਾ ਤਿਆਰ ਹੋ ਗਿਆ, ਫਲ ਵਗੈਰਾ ਲੱਗਣ ਲੱਗ ਗਿਆ। ਹੁਣ ਚਲੋ ਇਹ ਆਪਾਂ ਜਿਵੇਂ ਹੁਣ ਅੱਜ ਸਵੇਰੇ ਤੜਾਈ ਕਰੀ ਸੀਗੀ, ਜਿਵੇਂ ਆਹ ਸਾਈਜ਼ ਆ, ਆਪਾਂ ਇਹ ਸਾਈਜ਼ ਹੀ ਤੋੜ ਦਿੰਦੇ ਹਾਂ, ਜਿਵੇਂ ਵਿੱਚ ਚਲੋ ਇਹ ਰਹਿ ਜਾਂਦੀ ਆ। ਬਾਕੀ ਆਪਾਂ ਇੰਨਾ ਕੁ ਸਾਈਜ਼ ਹੁੰਦਾ ਜਿਹੜਾ ਉਹੀ ਛੱਡਦੇ ਹੁੰਦੇ ਆ। ਜਿੰਨਾ ਜ਼ਿਆਦਾ ਆਪਾਂ ਛੋਟਾ ਸਾਈਜ਼ ਤੋੜਾਂਗੇ ਉਨਾ ਜ਼ਿਆਦਾ ਰੇਟ ਵਧੀਆ ਲੱਗਦਾ, ਜਿੰਨਾ ਜ਼ਿਆਦਾ ਆਪਾਂ ਬੜੀ ਕਰ ਲੈਂਦੇ ਭਿੰਡੀ ਉਨਾ ਜ਼ਿਆਦਾ ਰੇਟ ਥੋੜ੍ਹਾ ਜਿਹਾ ਡਾਊਨ ਪੈਂਦਾ। ਫਿਰ ਗੱਲ ਉੱਥੇ ਚਲੀ ਜਾਂਦੀ ਆ, ਉੱਧਰੋਂ ਵਜਨ ਘੱਟ, ਵਜਨ ਵੱਧ ਜਾਂਦਾ, ਰੇਟ ਘੱਟ ਜਾਂਦਾ, ਰੇਟ ਵੱਧ ਜਾਂਦਾ ਆਪਣਾ, ਵਜਨ ਘੱਟ ਹੋ ਜਾਂਦਾ, ਇੱਕੋ ਹੀ ਗੱਲ ਹੋ ਜਾਂਦੀ ਹੈ ਤਕਰੀਬਨ। ਅਤੇ ਬਾਕੀ ਤੁਸੀਂ ਸਾਈਨਿੰਗ ਚੈੱਕ ਕਰੋ ਬੂਟਿਆਂ ਦੀ ਕਿੰਨੀ ਸੋਹਣੀ ਆ। ਜ਼ਿਆਦਾ ਕੱਦ ਨਾ ਹੋਣ ਦੇਵੇ, ਜ਼ਿਆਦਾ ਕੱਦ ਹੋ ਗਿਆ ਫਿਰ ਇੱਕ ਵਾਰੀ ਕੰਮ ਖਰਾਬ ਕਰ ਦਿੰਦਾ ਆਪਣਾ। ਬਾਕੀ ਹੁਣ ਮੀਂਹ ਨੇ ਥੋੜ੍ਹਾ ਜਿਹਾ ਗਿੱਲਾ ਕਰ ਰੱਖਿਆ, ਹੁਣ ਇਹਨੂੰ ਇੱਕ ਸੁਕਾ ਕੇ ਪਾਣੀ ਲਾਵਾਂਗੇ। ਹੁਣ 2-3 ਮੀਂਹ ਲਗਾਤਾਰ ਪੈ ਗਏ, ਹੁਣ ਬਿਲਕੁਲ ਹੀ ਸੁੱਕੇ 'ਤੇ ਪਾਣੀ ਲਾਵਾਂਗੇ ਜੇ ਮੀਂਹ ਦੁਬਾਰਾ ਨਾ ਆਇਆ। ਬਾਕੀ ਹਾਲ ਦੀ ਘੜੀ ਅੱਜ ਦਾ ਮੌਸਮ ਤਾਂ ਪੂਰਾ ਸਾਫ਼ ਆ।
ਹੁਣ ਇਹਦੇ 'ਤੇ ਇਹੋ ਜਿਹੀਆਂ ਦਵਾਈਆਂ ਦਾ ਜ਼ੋਰ ਦੇਵਾਂਗੇ ਜਿਵੇਂ ਜਿਹਦੇ 'ਚ ਸਾਰੇ ਤਰ੍ਹਾਂ ਦੇ ਤੱਤ ਹੋਣ ਜਾਂ ਸਾਰੇ ਤਰ੍ਹਾਂ ਦੇ ਲੋੜੀਂਦੇ ਤੱਤ, ਜਿਵੇਂ DAP, potash, manganese, sulphur ਹੋ ਗਿਆ, ਕੈਲਸ਼ੀਅਮ ਹੋ ਗਿਆ, ਬੋਰੋਨ ਹੋ ਗਿਆ, ਤਰ੍ਹਾਂ ਦੀਆਂ ਦਵਾਈਆਂ ਵਰਤਦੇ ਹੁੰਦੇ ਆਪਾਂ। ਨਾਲੇ ਤਾਂ ਉਹਦੇ ਨਾਲ ਝਾੜ ਦਾ ਵਧੀਆ ਸਟੇਬਲ ਰਹਿੰਦਾ, ਵਧੀਆ ਤੁਰਿਆ ਰਹਿੰਦਾ। ਨਾਲੇ ਆਪਾਂ ਜੇ ਹੁਣ ਆਪਾਂ ਜ਼ਰੂਰਤ ਨਾਲੋਂ ਜ਼ਿਆਦਾ ਤਾਕਤ ਵਾਲੀਆਂ ਗਰੋਥ ਪ੍ਰਮੋਟਰ ਵਗੈਰਾ ਤਾਂ ਆਪਾਂ ਬਿਲਕੁਲ ਵੀ ਨਹੀਂ ਵਰਤਦੇ। ਗਰੋਥ ਪ੍ਰਮੋਟਰ ਵਗੈਰਾ ਇਹਦੇ
ਦੋ ਤਰ੍ਹਾਂ ਦੇ ਗਰੋਥ ਪ੍ਰਮੋਟਰ ਵਰਤਦੇ ਨੇ। ਇੱਕ ਤਾਂ ਹੋ ਗਿਆ ਹੈਲਿਕ 000.1%, ਇਹਦੀ ਪਰਸੈਂਟੇਜ ਚਲੋ ਘੱਟ ਆ, ਇਹਦਾ ਵੀ ਰਿਜ਼ਲਟ ਬਹੁਤ ਵਧੀਆ ਲੱਗਿਆ ਆਪਾਂ ਨੂੰ। ਪਹਿਲਾਂ ਇਹ ਜ਼ਿਆਦਾ ਵਰਤਦੇ ਸੀਗੇ, ਹੁਣ ਜਦੋਂ ਦਾ ਆਪਾਂ ਨੂੰ ਆਹ ਵਰਤਣ ਲੱਗਿਆ, ਆਪਾਂ ਨੂੰ ਇਹ ਸ੍ਰੀ ਰਾਮ ਦਾ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਲੱਗਿਆ। ਇਹਦੇ 'ਚ 40% ਆ ਜਿਬਰੈਲਿਕ ਐਸਿਡ, ਇਹਦਾ ਰਿਜ਼ਲਟ ਸਿਰੇ ਹੀ ਆ। ਇਹਦਾ ਵੀ ਵਧੀਆ, ਇਹਦਾ ਵੀ ਸਿਰੇ ਹੀ ਆ। ਇੱਕ ਤਰ੍ਹਾਂ ਕਹਿ ਸਕਦੇ ਆਪਾਂ ਗਰੋਥ ਪ੍ਰਮੋਟਰ ਆਪਾਂ ਵਰਤੇ ਬਹੁਤ ਕੰਪਨੀ ਦੇ, ਜਿਹੜੇ ਆਪਾਂ ਨੂੰ ਵਧੀਆ ਲੱਗਦੇ ਨੇ ਆਪਾਂ ਉਹੀ। ਉਦੋਂ ਬਾਅਦ ਕੋਈ ਵੀ ਚੀਜ਼ ਹੋ ਗਈ, ਕੋਈ ਵੀ ਦਵਾਈ ਹੋ ਗਈ, ਆਪਾਂ ਵਰਤ ਕੇ ਸਾਰੀਆਂ ਦੇਖ ਲਈਆਂ। ਹੁਣ 3-4 ਸਾਲ ਹੋ ਗਏ ਕਿਉਂਕਿ ਸਬਜ਼ੀ ਦਾ ਕੰਮ ਕਰਦੇ ਨੂੰ, ਅਤੇ ਜਿਹੜੀ ਤਾਂ ਚੀਜ਼ ਦਾ ਰਿਜ਼ਲਟ ਵਧੀਆ ਲੱਗਿਆ ਖਾਸ ਕਰਕੇ ਉਹੀ ਵਰਤੋ, ਕੋਈ ਬਾਹਲਿਆਂ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੁੰਦੀ। ਹੁਣ ਆਪਾਂ ਨੂੰ ਜਿਵੇਂ ਆਹ ਸ੍ਰੀ ਰਾਮ ਦਾ ਇਹਦਾ ਰਿਜ਼ਲਟ ਹੁਣ ਆਪਾਂ ਪਿਛਲੇ 2 ਸਾਲਾਂ ਤੋਂ ਇਹ ਵਰਤਦੇ ਆ ਰਹੇ ਹਾਂ। ਪਹਿਲਾਂ ਆਪਾਂ ਆਹ ਵਰਤਦੇ ਸੀਗੇ, ਹੁਣ ਇਹ ਵਰਤਦੇ ਦੋਨੇ ਆ, ਪਰ ਬਦਲ ਬਦਲ ਕੇ ਮਾਰ ਦਿੰਦੇ, ਇੱਕ ਵਾਰੀ ਇਹ ਮਾਰਤਾ, ਇੱਕ ਵਾਰੀ ਇਹ ਕਰਤਾ। ਜੇ ਆਪਾਂ ਪਹਿਲ ਦੇ ਆਧਾਰ 'ਤੇ ਕੰਮ ਕਰੀਏ ਤਾਂ ਪਹਿਲ ਦੇ ਆਧਾਰ 'ਤੇ ਆਪਾਂ ਨੂੰ ਇਹ ਵਧੀਆ ਲੱਗਿਆ, ਇਹਦਾ ਸਿਰਾ ਰਿਜ਼ਲਟ ਆ। ਇਹ 100 ਰੁਪਏ ਦੀ ਇੱਕ ਪੁੜੀ ਆ ਆਪਣੀ ਇੱਕ ਢੋਲੀ ਦੀ। ਸਪਰੇਅ ਕਰਨ ਤੋਂ 4 ਦਿਨਾਂ ਬਾਅਦ ਤੁਹਾਨੂੰ ਰਿਜ਼ਲਟ ਪਤਾ ਲੱਗ ਜੂਗਾ, ਨਵੇਂ ਪੱਤੇ ਫਟਾਰਾ ਕਰਿਆ ਆਉਣਗੇ, ਵਧੀਆ ਗਰੋਥ ਗਰਾਥ ਹੋ ਜੂਗੀ, ਵਧੀਆ ਕੱਦ ਕਾਠ ਕਰਨ ਲੱਗ ਜਾਂਦਾ ਜਦੋਂ ਆਪਾਂ ਬੂਟਾ। ਫੇਰ ਬਾਕੀ ਆਪਦੇ 'ਤੇ ਡਿਪੈਂਡ ਆ ਵੀ ਕਿਹੜੀ ਆਪਾਂ ਨੂੰ ਵਧੀਆ ਲੱਗਦੀ, ਕਿਹੜੀ ਨਹੀਂ ਵਧੀਆ ਲੱਗਦੀ। ਉਹ ਹਰੇਕ ਬੰਦਾ ਇੱਕੋ ਕੰਪਨੀ ਦੀ, ਚਲੋ ਹਰੇਕ ਥਾਂ ਇੱਕੋ ਕੰਪਨੀ ਦੀ ਦਵਾਈਆਂ ਨਹੀਂ ਮਿਲਦੀਆਂ, ਜਿਹੜਾ ਸ਼ਹਿਰ ਆ ਜਿਹੋ ਜਿਹੀ ਦਵਾਈ ਮਿਲਦੀ ਆ ਉਹੋ ਜਿਹੀ ਬੰਦਾ ਕਰ ਦਿੰਦਾ। ਬਾਕੀ ਦੁਕਾਨਦਾਰ 'ਤੇ ਡਿਪੈਂਡ ਹੁੰਦਾ ਵੀ ਕਿਹੋ ਜਿਹੀ ਆਪਾਂ ਨੂੰ ਨਵੇਂ ਬੰਦੇ ਨੂੰ ਤਾਂ, ਕਿਉਂਕਿ ਦੁਕਾਨਦਾਰ ਨਹੀਂ ਦੇਣੇ ਹੁੰਦੇ ਵੀ ਕਿਹੋ ਜਿਹੀ ਦਵਾਈ ਦਿੰਦਾ, ਕਿਹੋ ਜਿਹੀ ਨਹੀਂ ਦਿੰਦਾ। ਅਤੇ ਉਦੋਂ ਬਾਅਦ ਹੁਣ ਉਹ ਆਪਣੀ ਪਰਖ ਹੁੰਦੀ ਆ ਵੀ ਕਿਹੜੀਆਂ ਦਵਾਈਆਂ ਵਿੱਚੋਂ ਵਧੀਆ ਸਿਲੈਕਟ ਕਰਕੇ ਆਪਾਂ ਕਿਹੜੀਆਂ ਆਪਾਂ ਵਰਤਣੀਆਂ ਨੇ, ਕਿਹੜੀਆਂ ਨਹੀਂ ਵਰਤਣੀਆਂ। ਬਾਕੀ ਇੱਧਰ।